ਕੀ ਕਿਸਾਨ ਰਹੇਗਾ ਮਰਦੀ ਤੇ ਅੰਭਾਰ ਰਹੇਗਾ ਜਾਂ ਤੱਕ ਦੁਖੀ ਕਿਸਾਨ ਰਹੇਗਾ ਜੈ ਵੀਰ ਸਿੰਘ ਜੀ ਪਿੰਡ ਪੱਕੇ ਖੇਲਾ ਗਾਈ ਪ੍ਰਧਾਨੀ ਕਿਸ ਤਰ੍ਹਾਂ ਖੇਤਾ ਪੁਲਿਸ ਪ੍ਰਸ਼ਾਸਨ ਨੇ ਇਸ ਤਰ੍ਹਾਂ ਕੋਈ ਗੱਲ ਸੁਭਾਈ ਸਵੇਰ ਬਾ ਚਾਰ ਪੰਜ ਵੇ ਆ ਗਈ ਮੁਲਾਜ਼ਮ ਕਰੋ ਕਰੀ ਵੀ ਆ ਚੱਕਣਾ ਆਸਤੇ ਵੀ ਅੱਜ ਆਉਣਾ ਮੈਡਮ ਨੇ ਵੀ ਜਵਾਲ ਸੁਹਾਵਣਾ ਅਧਿਕਾਰ ਨਾ ਕਿਉਂਕਿ ਆਪਣਾ ਕਰਨਾ ਹੀ ਆ ਜੋ ਕਿ ਸਾਡਾ ਖਨੋਰੀ ਸਮਾਨ ਚੱਕਿਆ ਉਹ ਵੀ ਪੁੱਛਣਾ ਸਾਰੇ ਆਪ ਜਵਾਲ ਸੁਹਾ ਕਰਨੇ ਤੇ ਇਹਦੀ ਖਾਤਰ ਵੀ ਕਿਉਂ ਸਰਕਾਰ ਨੂੰ ਡਰ ਲੱਗਾ ਖੜਾ ਵੀ ਸਾਡੇ ਜਿਹੜੇ ਬਲਾਕਾਂ ਦੇ ਪ੍ਰਧਾਨ ਆ ਤੇ ਆਪਣੇ ਆਗੂਆ ਉਹਨਾਂ ਨੂੰ ਗ੍ਰਿਫਤਾਰ ਕਰੀ ਜਾਂਦੇ ਆ ਆਪਣੇ ਆ ਤੇਜਾ ਸਿੰਘ ਪੱਕਾ ਖੜਾ ਇਹਦੇ ਸਵੇਰ 5 ਵਜੇ ਤੜਕੇ ਘਰੇ ਗਏ ਉਧਰ ਆਪਣਾ ਵਿਪਨਾ ਮੁੰਡਾ ਜੈਤੋ ਤੋਂ ਆਪਣਾ ਪਿੰਡ ਰਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਫਿਰ ਉਹਨਾਂ ਨੂੰ ਬੁਲਾਇਆ ਉਧਰ ਆਪਣਾ ਸਰਦ ਗੁਰਜੀਤ ਸਿੰਘ ਡੱਲੇ ਵਾਲਾ ਇਹਨਾਂ ਨੂੰ ਗ੍ਰਿਫਤਾਰ ਕਰੀ ਬਠੇ ਬੁੱਤ ਛੋਣੀ ਬੜਾਈ ਬਠੇ ਆ ਇਹ ਥੋੜਾ ਇਹਦਾ ਭੱਜੀ ਜਾਂਦੇ ਸਾਡੇ ਜਿਵੇਂ ਆਈ ਮਗਰ ਕਿਰਪਾ ਨਾਲ ਹੀ ਬੇਰਦੇ ਇਹਨਾਂ ਦੇ ਇਹ ਤਾਂ ਇਹ ਸਵਾਲਾਂ ਦੇ ਜਵਾਬ ਪੁੱਛਨੇ ਸੀ ਇਹਨਾਂ ਤੋਂ ਜੋ ਸਾਡਾ ਸਮਾਨ ਕੋਆਚਾ ਚੋਰੀ ਕੀਤਾ ਇਹਨੇ ਸਰਕਾਰ ਨੇ ਅਸੀਂ ਤਾਂ ਪ੍ਰਦਰਸ਼ਨ ਥੋੜਾ ਕਰਨਾ ਸੀ ਅਸੀਂ ਤਾਂ ਉਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਨੇ ਸੀ ਦੇ ਜਿਹੜਾ ਸਾਡਾ ਖਨੌਰੀ ਤੇ ਸ਼ੰਭੂ ਬਾਰਡਰ ਦਾ ਨੁਕਸਾਨ ਕੀਤਾ ਹੈ ਤੇ ਤੁਸੀਂ ਹੁਣ ਸਾਡੇ ਇਹਨਾਂ ਜਿਹੜਾ ਨੁਕਸਾਨ ਕਰਸਾਨੀ ਦਾ ਇੰਨਾ ਕੀਤਾ ਉਹਦੇ ਬਾਰੇ ਪੁੱਛਣਾ ਹੀ ਵੀ ਸਾਡਾ ਉਹ ਕਿੱਧਰ ਗਿਆ ਸਮਾਨ ਅਸੀਂ ਤਾਂ ਸਵਾਲ ਜਵਾਬ ਕਰਨੇ ਸੀ ਇਹਨਾਂ ਨੇ ਸਤ ਨੂੰ 4 ਵਜੇ ਦੇ ਲੱਗੇ ਤੜਕੇ ਪੁਲਿਸ ਪ੍ਰਸ਼ਾਸਨ ਨਾਲ ਲਾ ਕੇ ਘਰਾਂ ਜੋ ਗਰਫਜ਼ਾਰ ਕਰੀ ਜਾਂਦੇ ਆ ਚਾਈ ਚੱਕੇ ਸਾਡੇ ਹੁਣ ਬੰਦੇ ਵੇਖੋ ਕਿੰਨੇ ਆਉਣੇ ਸੀ ਤੇ ਆ ਪਾਏ ਨਹੀਂ ਹਜੇ ਵਿੱਚ ਬੰਦੇ ਨਾ ਛੱਡੇ ਹੀ ਹੈ ਜੀ ਗਰਫਜ਼ਾਰ ਕਰੀ ਬੈਠੇ ਆ ਕਿ ਕਹਿੰਦੇ ਪੁਲਿਸ ਕਰਾ ਤੋਂ ਨਜ਼ਰਬੰਦ ਕਰ ਇਹ ਤਾਂ ਹੁਣ ਸਰਕਾਰ ਨੂੰ ਪਤਾ ਆ ਕਾਸਟ ਨਜ਼ਰband ਕਰਕੇ ਕੀ ਡਰ ਲੱਗਦਾ ਸਾਥੋਵਨ ਅਸੀਂ ਕੋਈ ਕੋਈ ਹੁੱਲੜਬਾਜੀ ਥੋੜੋ ਕਰਦੇ ਆ ਨਾ ਕੀਤੀ ਆ ਸਾਡੀ ਸਿੱਧੂਪੁਰ ਦੀ ਚਾਹੇ ਬੰਦੀ ਹੈ ਸਾਡੇ ਪ੍ਰਧਾਨ ਜੀ ਤੇ ਸਤਾਤਾ ਤੇ ਅਸੀਂ ਚੱਲਦੇ ਆ ਵਧੀਆ ਸ਼ਾਂਤਮਈ ਸਾਡਾ ਪ੍ਰਧਾਨ ਜੀ ਨੇ ਵੀ ਸਾਨੂੰ ਇਹੀ ਸਿਖਾਇਆ ਕਿ ਸ਼ਾਂਤਮਈ ਚੱਲਣਾ ਹੈ ਸ਼ਾਂਤਮਈ ਅੰਦolan ਲੜਦੇ ਆ ਪਰ ਪਤਾ ਨੇਂਦਾਂ ਨੂੰ ਕਿਉਂ ਡਰ ਲੱਗੀ ਜਾਂਦਾ ਇਹ ਗੱਲ ਤੋਂ